ਜਿਹੜਾ ਹਰਿਮੰਦਰ ਸਾਹਿਬ 'ਚ ਤੁਸੀਂ 30 ਸੈਕਿੰਡ ਦੇ ਵਿੱਚ ਸ਼ਬਦ ਪੂਰੇ ਕੀਤੇ, ਉਹ ਵੀ ਰੀਲ ਦੇਖੀ ਸੀ ਤੁਹਾਡੀ ਸਭ ਤੋਂ ਪਹਿਲਾਂ, ਉਹ ਕੀ ਕਿੱਸਾ ਸੀ?
ਹਰਿਮੰਦਰ ਸਾਹਿਬ ਕੀਰਤਨ ਦੀ ਸੇਵਾ ਹੋ ਰਹੀ ਸੀ ਤੇ ਸੋਦਰ ਦੀ ਚੌਂਕੀ ਲੱਗਣ ਵਾਲੀ ਸੀ। ਉਹਨਾਂ ਦਾ ਮੂਡ ਹੋਵੇ ਤੇ ਉਹ ਕਹਿ ਦਿੰਦੇ ਵੀ ਨਹੀਂ, ਜੁਗ ਜੁਗ ਲਾਓ ਜਾਂ ਸੋਦਰ ਦੀ ਚੌਂਕੀ ਸ਼ੁਰੂ ਕਰੋ। ਤੇ ਅਸੀਂ ਦੇਖ ਰਹੇ ਸਾਂ ਵੀ ਹੁਣ ਸਾਨੂੰ ਕੋਈ ਇਸ਼ਾਰਾ ਕਰਨਗੇ ਵੀ ਸਮਾਪਤੀ ਕਰੋ, ਤੇ ਪਰ ਉਹ ਉਹਨਾਂ ਨੇ ਇਸ਼ਾਰਾ ਨਾ ਕੀਤਾ, ਸਾਡੇ ਵੱਲ ਵੇਖਿਆ ਨਾ। ਤੇ ਅਸੀਂ ਸੋਚਿਆ ਚਲੋ 5-7 ਮਿੰਟ ਦਾ ਇੱਕ ਸ਼ਬਦ ਲਾ ਲੈਂਦੇ ਹਾਂ, ਜਿੰਨੀ ਦੇਰ ਉਹਨਾਂ ਦਾ ਮਾਈਂਡ ਬਣੇਗਾ ਤੇ ਫਿਰ ਆਪਾਂ ਸੋਦਰ ਲਾ ਲਾਂਗੇ, ਕੋਈ ਗੱਲ ਨਹੀਂ। ਸ਼ਬਦ ਸ਼ੁਰੂ ਕੀਤਾ ਜੇ ਤੇ ਉਹਨਾਂ ਉਸੇ ਵੇਲੇ ਵੇਖ ਲਿਆ ਵੀ ਉਹ ਘੜੀ ਵੇਖੀ, ਇੱਕ ਦੂਜੇ ਵੱਲ ਵੇਖਿਆ ਵੀ ਸ਼ਬਦ ਸ਼ੁਰੂ ਕਰਤਾ ਸਿੰਘਾਂ ਨੇ, ਗੁਰੂ ਕੇ ਕੀਰਤਨ ਨੇ ਤੇ 7-8 ਮਿੰਟ ਲਾ ਦੇਣੇ, 10 ਮਿੰਟ ਤੇ ਪਾਠ ਕਰਨਾ ਸੀ। ਤੇ ਉਹ ਅਜੇ ਉਹਨਾਂ ਨੇ ਫਿਰ ਇੱਦਾਂ ਵੇਖਿਆ ਹੀ ਤੇ ਅਸੀਂ ਅਜੇ ਸ਼ੁਰੂ ਕੀਤਾ ਸੀ ਤੇ ਸਮਾਪਤੀ ਵੀ ਕਰਤੀ।
ਉਹ ਕਿੱਦਾਂ ਜੀ? 30 ਸੈਕਿੰਡ 'ਚ ਤੁਸੀਂ ਸ਼ਬਦ ਪੂਰਾ ਕਰਤਾ।
ਸੁਣ ਰਹੇ ਸੀ ਨਾ, ਤੁਸੀਂ ਕਿਹਾ ਵੀ ਸਪੀਡ ਵਧਾਈ ਆ। ਅਸੀਂ ਕਹਿੰਦੇ ਨਹੀਂ, ਸਪੀਡ ਨਹੀਂ ਵਧਾਈ, ਅਸੀਂ ਆਪਣੀ ਸਪੀਡ ਵਧਾਈ ਉਹ ਫਿਰ ਅਸੀਂ ਕੀਤਾ, ਸੋਵਨ ਚਰਿਤ੍ਰ ਚਿੱਤਰ ਬਨ ਕੇ ਬਨ ਵਿਚਿੱਤਰ ਪਾਵਨ ਪਵਿੱਤਰ ਮਿੱਤਰ ਆਜ ਮੋਰੇ ਆਏ ਹੈ, ਪਰਮ ਦਿਆਲ ਲਾਲ ਲੋਚਨ ਵਿਸ਼ਾਲ ਮੁਖ ਬਚਨ ਵਿਸ਼ਾਲ ਮਦ ਮਧੁਰ ਬਿਜਾਏ, ਸੋਭਤ ਸਜਾਸਨ ਬਿਲਾਸਨ ਤੇ ਅੰਕ ਮਲ ਪ੍ਰੇਮ ਰਸ ਬਿਸਮੈ ਸਹਿਜ ਸਮਾਏ, ਚਾਤ੍ਰਿਕ ਸ਼ਬਦ ਸੁਨ ਅੱਖੀਆਂ ਉਘਰ ਗਏ, ਭਈ ਜਲ ਮੀਨ ਗਤ ਬਿਰਹ ਜਗਾਏ ਹੈ, ਜਗਾਏ ਹੈ, ਜਗਾਏ ਹੈ।
ਜੀ। ਵਾਹ।